ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ BalwinderSinghPakhoke ਹੈ, ਉਹਦੀ ਅੱਜ ਮੈਨੂੰ ਇੱਕ ਭੈਣ ਨੇ ਕਰਤੂਤ ਦੱਸੀ ਹੈ ਤੇ ਉਹ ਥੋੜ੍ਹੇ ਮਿੰਟਾਂ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਜਿਹੜੇ ਸ਼ਹੀਦ ਪਰਿਵਾਰ ਨੇ, ਜਿਨ੍ਹਾਂ ਨੇ ਅੱਤਵਾਦ ਵੇਲੇ ਜਾਂ ਬਲੂ ਸਟਾਰ ਤੋਂ ਬਾਅਦ ਪੁਲਿਸ ਨੇ ਧੱਕਾ ਕੀਤਾ, ਉਹ ਸ਼ਹੀਦ ਪਰਿਵਾਰਾਂ ਲਈ ਜਾਂ ਉਹਨਾਂ ਦੇ ਬੱਚਿਆਂ ਲਈ ਜਿਹੜੀ ਫੰਡਿੰਗ ਆਉਂਦੀ ਹੈ, ਪੈਸਾ ਆਉਂਦਾ ਉਹਨਾਂ ਦੀ ਹੈਲਪ ਵਾਸਤੇ, ਤੇ ਇਹ ਜਿਹੜਾ BalwinderSinghPakhoke ਹੈ, ਇਹ ਉਹਨਾਂ ਦੀਆਂ ਸਟੋਰੀਆਂ ਵੀ ਪਾਉਂਦਾ ਹੈ ਤੇ ਹਰੇਕ ਘਰ ਦੇ ਵਿੱਚ ਜਾ ਕੇ ਸਟੋਰੀ ਬਣਾਉਂਦਾ ਹੈ। ਉਹ ਜਿਵੇਂ ਫਿਲਮੀ ਐਕਟਰ ਐਕਟਿੰਗ ਕਰਦੇ ਹੁੰਦੇ ਨੇ, ਜਦੋਂ ਕੋਈ ਕਹਿ ਲਈਏ ਭਾਵੁਕ ਜਿਹਾ ਸੀਨ ਆਉਂਦਾ ਉਦੋਂ ਅੱਖਾਂ ਵਿੱਚੋਂ ਪਾਣੀ ਆਉਂਦਾ ਹੁੰਦਾ ਤੇ ਉਹਨਾਂ ਕੋਲੇ ਉਹ ਕਹਿ ਲਈਏ ਜਿਹੜੇ ਟਿਸ਼ੂ ਪੇਪਰ ਹੁੰਦੇ ਆ ਉਹ ਰੱਖੇ ਹੁੰਦੇ ਆ ਤੇ ਜਾਂ ਰੁਮਾਲ ਰੱਖੇ ਹੁੰਦੇ ਆ, ਉਹਨਾਂ ਨਾਲ ਅੱਖਾਂ ਪੂੰਝਣੀਆਂ ਪੈਂਦੀਆਂ ਨੇ। ਉੱਦਾਂ ਇਹ ਵੀ ਨਾਟਕ ਕਰਦਾ ਹੁੰਦਾ, ਬੜਾ ਰੋ ਕੇ ਲੋਕਾਂ ਨੂੰ ਦਰਦ ਸਾਹਮਣੇ ਆਵੇ, ਲੋਕ ਹੋਰ ਵੱਧ ਤੋਂ ਵੱਧ ਪੈਸੇ ਦੇਣ, ਹੈਲਪ ਕਰਨ। ਤੇ ਉਹ ਭੈਣ ਕਹਿੰਦੀ ਮੈਂ ਵੀ ਇੱਕ ਸ਼ਹੀਦ ਪਰਿਵਾਰ ਵਿੱਚੋਂ ਆ। ਕਹਿੰਦੀ ਜਿਹੜੇ ਖਾਤਿਆਂ ਵਿੱਚ ਇਹ ਪੈਸੇ ਪਵਾ ਰਹੇ ਨੇ ਲੋਕਾਂ ਤੋਂ ਬਾਹਰੋਂ ਜਾਂ ਇੰਡੀਆ ਤੋਂ, ਕਹਿੰਦੀ ਉਹ ਅਕਾਊਂਟ ਚੈੱਕ ਕੀਤੇ ਜਾਣ ਵੀ ਉਹਨਾਂ ਵਿੱਚ ਕਿੰਨੇ ਪੈਸੇ ਪੈਂਦੇ ਨੇ, ਇਹਦੇ ਆਪਣੇ ਅਕਾਊਂਟ ਵਿੱਚ ਕਿੰਨੇ ਪੈਸੇ ਪੈਂਦੇ ਨੇ। ਕਹਿੰਦੀ ਇਹ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਬਣਾਈ ਬੈਠਾ ਜਿਹੜਾ BalwinderSinghPakhoke ਹੈ। ਮੈਂ ਇਹ ਬੇਨਤੀ ਤੁਹਾਡੇ ਚਰਨਾਂ ਵਿੱਚ ਤਾਂ ਕੀਤੀ ਹੈ ਕਿ ਤੁਹਾਡੇ ਮਨ ਦੇ ਅੰਦਰ ਇੱਕ ਤੜਪ ਹੈ ਜਾਂ ਤੁਹਾਡੀ ਭਾਵਨਾ ਹੈ ਕਿ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਹੈਲਪ ਕਰੀਏ। ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਵੀਡੀਓ ਪਾਈ ਹੈ, ਤਕਰੀਬਨ ਮੈਸੇਜ ਲਾਇਆ ਤੁਹਾਨੂੰ ਕਿ ਜਿਨ੍ਹਾਂ ਪਰਿਵਾਰਾਂ ਦੀ ਤੁਸੀਂ ਹੈਲਪ ਕਰਨੀ ਹੈ ਨਾ, ਤੁਸੀਂ ਸਿੱਧਾ ਉਹਨਾਂ ਦੇ ਨਾਲ ਕੰਟੈਕਟ ਕਰਿਆ ਕਰੋ, ਜਾਣੀ ਕਿ ਫੋਨ 'ਤੇ ਗੱਲ ਕਰ ਲਿਆ ਕਰੋ, ਉਹਨਾਂ ਦਾ ਅਕਾਊਂਟ ਨੰਬਰ ਲੈ ਲਿਆ ਕਰੋ। ਅਤੇ ਇਹ ਜਿਹੜੇ NGO ਚਲਾਉਣ ਵਾਲੇ ਜਿਹੜੇ ਕਹਿ ਲਈਏ ਘੜੰਮ ਚੌਧਰੀ ਬਣੇ ਨੇ ਨਾ ਬਲਵਿੰਦਰ ਪੱਖੋਕੇ ਵਰਗੇ, ਇਹਨਾਂ ਤੋਂ ਬਚ ਕੇ ਰਹੋ। ਇਹ ਜੇ ਇਹਨਾਂ ਕੋਲ 10,000 ਰੁਪਈਆ ਆਉਂਦਾ ਤਾਂ ਅੱਗੇ 2,000 ਦਿੰਦੇ ਨੇ, 8,000 ਆਪ ਖਾਂਦੇ ਨੇ। ਹੁਣ ਉਹ ਭੈਣ ਕਹਿੰਦੀ ਨਾਲੇ ਤਾਂ ਉਹਨਾਂ ਸ਼ਹੀਦ ਪਰਿਵਾਰਾਂ ਦਾ ਤੁਸੀਂ ਘਰ-ਬਾਰ ਜਾ ਕੇ ਦੇਖ ਲਓ, ਉਹਨਾਂ ਦੇ ਅਕਾਊਂਟ ਦੇਖ ਲਓ ਵੀ ਕਿੰਨੇ ਪੈਸੇ ਆਏ। ਨਾਲੇ ਕਹਿੰਦੀ ਇਹ ਜਿਹੜਾ ਬਲਵਿੰਦਰ ਪੱਖੋਕੇ ਜਿਹੜਾ ਸਾਡੇ ਲਈ ਕਹਿੰਦੀ ਪੈਸੇ ਇਕੱਠੇ ਕਰਦਾ ਸ਼ਹੀਦ ਪਰਿਵਾਰਾਂ ਲਈ, ਇਹਦੀ ਪ੍ਰਾਪਰਟੀ ਦੇਖ ਲਓ, ਇਹਦੇ ਅਕਾਊਂਟ ਦੇਖ ਲਓ। ਜਾਣੀ ਕਿ ਕਿੱਡਾ ਵੱਡਾ ਫਰਾਡ ਇਹ ਬੰਦੇ ਕਰ ਰਹੇ ਨੇ।
ਜਦੋਂ ਨਾ ਕਿਤੇ ਇਹ ਇੰਟਰਵਿਊ ਕਰਦੇ ਨੇ, ਉੱਦਾਂ ਦੂਰੋਂ ਕੈਮਰਾ ਮਾਰ ਕੇ ਪਹਿਲਾਂ ਤੁਰ ਕੇ ਜਾਣਗੇ, ਗੇਟ ਦਿਖਾਉਣਗੇ ਉਹ ਪਰਿਵਾਰ ਦਾ, ਛੱਤਾਂ ਦਿਖਾਉਣਗੇ, ਬਾਥਰੂਮ ਦਿਖਾਉਣਗੇ, ਰਸੋਈ ਦਿਖਾਉਣਗੇ, ਦੇਖੋ ਜੀ ਕਿੰਨਾ ਬੁਰਾ ਹਾਲ ਹੈ। ਖਾਲੀ ਪੀਪੀਆਂ ਦਿਖਾਈ ਜਾਣਗੇ, ਆਟੇ ਵਾਲਾ ਢੋਲ ਦਿਖਾਈ ਜਾਣਗੇ, ਪਰਿਵਾਰ ਦਾ ਬੁਰਾ ਹਾਲ ਹੈ। ਲੋਕ ਭਾਵੁਕ ਹੋ ਜਾਂਦੇ ਆ ਤੇ ਲੋਕ ਫਿਰ ਕਹਿੰਦੇ ਆ ਹੈਲਪ ਕਰੋ। ਮਤਲਬ ਲੋਕ ਤਾਂ ਹੈਲਪ ਕਰਦੇ ਆ ਜਿਨ੍ਹਾਂ ਦੇ ਮਨ ਵਿੱਚ ਤੜਪ ਹੈ, ਪਰ ਜਿਹੜੇ ਮੂਹਰੇ ਚੌਧਰੀ ਬਣੇ ਨੇ, ਇਹ ਕਹਿ ਲਈਏ ਵੀ 1 ਰੁਪਈਏ ਵਿੱਚੋਂ 80 ਪੈਸੇ ਆਪ ਖਾਂਦੇ ਆ, 20 ਪੈਸੇ ਉਹ ਪਰਿਵਾਰ ਤੱਕ ਮਸਾਂ ਹੀ ਪਹੁੰਚਦੇ ਆ। ਹੁਣ ਇਹ ਜਿਹੜੀ ਮੇਰੇ ਕੋਲੇ ਗੱਲਬਾਤ ਆਈ ਹੈ, ਇੱਕ ਭੈਣ ਨੇ ਫੋਨ ਕੀਤਾ ਅੰਮ੍ਰਿਤਸਰ ਸਾਹਿਬ ਤੋਂ। ਉਹ ਕਹਿੰਦੀ ਆਹ ਹਾਲਾਤ ਨੇ, ਕਹਿੰਦੇ ਆਹ ਕੌਮ ਦੇ ਨਾਂ ਤੇ ਇਹ ਲੋਕ ਧੰਦਾ ਕਰ ਰਹੇ ਨੇ, ਉਹਨਾਂ ਪਰਿਵਾਰਾਂ ਦੇ ਨਾਂ ਤੇ ਇਹ ਧੰਦਾ ਕਰ ਰਹੇ ਨੇ। ਇਹ ਕੌਣ ਹੈ ਜੀ? ਬਲਵਿੰਦਰ ਪੱਖੋਕੇ। ਤੁਸੀਂ ਇਹਦੀ ਕਰਤੂਤ ਇੱਕ ਹੋਰ ਵੀ ਮੈਂ ਦੱਸੀ ਸੀ, ਆਹ ਜਿਹੜੇ ਸਾਈਆਂ ਦੇ ਡੇਰੇ ਡੂਰੇ ਆ ਬਾਬਿਆਂ ਬੂਬਿਆਂ ਦੇ, ਉੱਥੇ ਜਦੋਂ ਅਖਾੜੇ ਲੱਗਦੇ ਨੇ, ਉੱਥੇ ਕਲਾਕਾਰਾਂ ਦੇ ਪਿੱਛੇ ਵੀ ਖੜ੍ਹਾ ਹੁੰਦਾ ਇਹ। ਜੇ ਸਿੱਖੀ ਨਾਲ ਕੋਈ ਵਾਹ ਵਾਸਤਾ ਹੋਵੇ, ਜਿਹੜੀਆਂ ਗੱਲਾਂ ਬਾਤਾਂ ਕਰਦੇ ਨੇ, ਫਿਰ ਉਹ ਡੇਰਿਆਂ 'ਤੇ ਅੰਬ ਲੈਣ ਜਾਂਦੇ ਆ? ਉਹ ਜਿਹੜੇ ਸਾਈਆਂ ਦੇ ਇੱਥੇ ਜਿੱਥੇ ਚਿਲਮਾਂ ਪੀਣ ਵਾਲੇ ਬੈਠੇ, ਉੱਥੇ ਕੀ ਲੈਣ ਜਾਂਦੇ ਆ? ਚਲੋ ਉਹ ਗੱਲ ਵੱਖਰੀ ਹੈ, ਪਰ ਜਿਹੜੀ ਆ ਭੈਣ ਨੇ ਗੱਲ ਦੱਸੀ ਅੰਮ੍ਰਿਤਸਰ ਸਾਹਿਬ ਤੋਂ, ਇਹਨੂੰ ਥੋੜ੍ਹਾ ਜਿਹਾ ਨੋਟ ਕਰ ਲਿਓ। ਜਿਹੜੇ ਸ਼ਹੀਦ ਪਰਿਵਾਰ ਪੰਜਾਬ ਵਿੱਚ ਹੈਗੇ ਨੇ, ਜਿਨ੍ਹਾਂ ਨੂੰ ਕੋਈ ਹੈਲਪ ਆਉਂਦੀ ਹੈ, ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਮੈਂ ਇੱਕ ਮੈਸੇਜ ਲਾਇਆ ਕਿ ਤੁਸੀਂ ਸਿੱਧਾ ਆਪਣੇ ਆਪ ਆਪਣਾ ਦੁੱਖ ਸਾਂਝਾ ਕਰਿਆ ਕਰੋ, ਦੱਸਿਆ ਕਰੋ, ਮੈਨੂੰ ਫੋਨ ਕਰ ਲਿਆ ਕਰੋ, ਕਿਉਂਕਿ ਮੈਂ ਤਾਂ ਇਹਨਾਂ ਦੀਆਂ ਬੱਖੀਆਂ ਉਧੇੜਨ ਵਾਸਤੇ ਲੱਗੀ ਹੋਇਆ। ਤੁਸੀਂ ਕਾਹਨੂੰ ਜ਼ੁਬਾਨ ਗੰਦੀ ਕਰਨੀ ਹੈ? ਮੈਨੂੰ ਦੱਸਿਆ ਕਰੋ, ਮੈਂ ਲਾਹੂੰ ਕੱਪੜੇ ਇਹਨਾਂ ਦੇ ਚੰਗੀ ਤਰ੍ਹਾਂ, ਜਿਹੜੇ ਬੰਦੇ ਇੱਦਾਂ ਕੌਮ ਦੇ ਨਾਂ ਤੇ, ਸ਼ਹੀਦ ਪਰਿਵਾਰਾਂ ਦੇ ਨਾਂ ਤੇ ਲੁੱਟ ਮਚਾਈ ਬੈਠੇ ਆ। ਇਹ ਬਲਵਿੰਦਰ ਸਿੰਘ ਪੱਖੋਕੇ ਹੈ ਜੀ, ਇਹਦੀਆਂ ਸਟੋਰੀਆਂ ਤੁਸੀਂ ਸੁਣ ਲਿਓ, YouTube ਤੇ ਬਹੁਤ ਨੇ, ਸ਼ਹੀਦ ਪਰਿਵਾਰਾਂ ਦੀਆਂ ਪਾਉਂਦਾ ਹੈ। ਤੇ ਉਹ ਸਟੋਰੀਆਂ ਪਾਉਣ ਤੋਂ ਭਾਵ ਹੀ ਇਹ ਹੁੰਦਾ ਹੈ ਕਿ ਫੰਡਿੰਗ ਵੱਧ ਤੋਂ ਵੱਧ ਆਵੇ ਤੇ ਥੋੜ੍ਹਾ ਬਹੁਤਾ ਉਹਨਾਂ ਪਰਿਵਾਰਾਂ ਨੂੰ ਦੇ ਕੇ ਬਾਕੀ ਆਪਣਾ ਘਰ ਭਰਿਆ ਜਾਵੇ। ਆਹ ਹਾਲਾਤ ਨੇ ਸਾਡੀ ਕੌਮ ਦੇ ਘੜੰਮ ਚੌਧਰੀਆਂ ਦੇ। ਇਹ ਬੇਨਤੀ ਪ੍ਰਵਾਨ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਮੈਂ ਵੈਸੇ ਆਪਣੀ ਵੀਡੀਓ ਸ਼ੇਅਰ ਕਰਨ ਵਾਸਤੇ ਕਹਿੰਦਾ ਨਹੀਂ ਹੁੰਦਾ ਛੇਤੀ ਕਿਤੇ, ਫਤਿਹ ਬੁਲਾ ਕੇ ਮੈਂ ਸਮਾਪਤੀ ਕਰ ਦਿੰਦਾ ਹੁੰਦਾ। ਇਹ ਵੀਡੀਓ ਮੈਂ ਤਾਂ ਕਹਿ ਰਿਹਾ ਕਿ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਪਰਿਵਾਰਾਂ ਤੱਕ ਇਹ ਵੀਡੀਓ ਜਾਵੇ, ਉਹਨਾਂ ਨੂੰ ਪਤਾ ਲੱਗੇ ਕਿ ਲੋਕ ਸਾਡੀ ਕਿੰਨੀ ਹੈਲਪ ਕਰਦੇ ਆ ਤੇ ਰਾਹ ਦੇ ਵਿੱਚ ਹੀ ਸਾਡੀ ਜਿਹੜੀ ਮਾਇਆ ਪੈਸੇ ਆਉਂਦੇ ਨੇ, ਉਹ ਬਲਵਿੰਦਰ ਪੱਖੋਕੇ ਵਰਗੇ ਕਿੱਦਾਂ ਖਾ ਜਾਂਦੇ ਨੇ। ਇਹ ਤਾਂ ਵੀਡੀਓ ਸ਼ੇਅਰ ਕਰਨ ਵਾਸਤੇ ਮੈਂ ਤੁਹਾਨੂੰ ਕਹਿ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।